ਸਤਿ ਸ਼੍ਰੀ ਅਕਾਲ ਜੀ, Canada News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਵੱਧਦੀ ਗਿਣਤੀ ਤੇ ਬੋਲੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ, ਕਿਹਾ ਪਨਾਹ ਦਾ ਦਾਅਵਾ ਕਰਨ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ 'ਚ ਚਿੰਤਾਜਨਕ ਰੁਝਾਨ। Ontario, ਮੈਨੀਟੋਬਾ, ਸਸਕੇਚਵਾਨ ਤੇ ਪ੍ਰਿੰਸ ਐਡਵਰਡ ਆਈਲੈਂਡ ਕਰ ਰਹੇ ਨਵੀਆਂ ਘੱਟੋ-ਘੱਟ ਉਜਰਤਾਂ ਦੇ ਵਿੱਚ ਵਾਧਾ, ਇੱਕ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਲਾਗੂ ਹੋਵੇਗਾ ਵਾਧਾ। ਨਿਊ ਜਰਸੀ 'ਚ ਸਥਿਤ ਗੁਰਦੁਆਰਾ ਦਸ਼ਮੇਸ਼ ਦਰਬਾਰ ਦਾ ਵੀਹਵਾਂ ਸਥਾਪਨਾ ਦਿਵਸ ਮਨਾਇਆ ਗਿਆ। ਸੰਗਤਾਂ ਨੇ ਹੁੰਮ ਹੁਮਾ ਕੇ ਗੁਰਦੁਆਰਾ ਸਾਹਿਬ ਟੇਕਿਆ ਮੱਥਾ। ਕਾਰਟਰੇਟ ਪਾਰਕ 'ਚ ਹੋਇਆ ਵੀਹਵਾਂ ਸਾਲਾਨਾ ਕਲਾਸਿਕ ਕਾਰ ਸ਼ੋਅ, ਵੰਨੋ ਵੰਨੀ ਦੀਆਂ ਕਾਰਾਂ ਦੇ ਵਿੱਚ ਹੋਇਆ ਮੁਕਾਬਲਾ। ਹੁਣ ਖਬਰਾਂ ਵਿਸਥਾਰ ਦੇ ਨਾਲ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਮੁੜ ਤੋਂ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਲੈ ਕੇ ਇੱਕ ਟਿੱਪਣੀ ਕਰ ਦਿੱਤੀ ਹੈ। ਮਾਰਕ ਮਿਲਰ ਦਾ ਕਹਿਣਾ ਹੈ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਇੱਕ ਵੱਧਦੀ ਗਿਣਤੀ ਵਿਦਿਆਰਥੀ ਵੀਜ਼ੇ ਤੇ ਇਜਾਜ਼ਤ ਮਿਲਣ ਤੋਂ ਬਾਅਦ ਕੈਨੇਡਾ ਵਿੱਚ ਰਹਿਣ ਲਈ ਸ਼ਰਨ ਦਾ ਦਾਅਵਾ ਕਰ ਰਹੀ ਹੈ। ਮੰਤਰੀ ਮਾਰਕ ਮਿਲਰ ਨੇ ਇਹ ਕਹਿ ਦਿੱਤਾ ਹੈ ਕਿ ਪਨਾਹ ਦਾ ਦਾਅਵਾ ਕਰਨ ਵਾਲੇ ਵਧੇਰੇ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਚਿੰਤਾਜਨਕ ਰੁਝਾਨ ਸਾਹਮਣੇ ਆਇਆ ਹੈ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦਾ ਕਹਿਣਾ ਹੈ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਇੱਕ ਵੱਧਦੀ ਗਿਣਤੀ ਵਿਦਿਆਰਥੀ ਵੀਜ਼ਾ ਤੇ ਇਜਾਜ਼ਤ ਦਿੱਤੇ ਜਾਣ ਤੋਂ ਬਾਅਦ ਕੈਨੇਡਾ ਵਿੱਚ ਰਹਿਣ ਲਈ ਸ਼ਰਨ ਦਾ ਦਾਅਵਾ ਕਰ ਸਕਦੀ ਹੈ। ਇਸ ਨੂੰ ਇੱਕ ਚਿੰਤਾਜਨਕ ਰੁਝਾਨ ਦੱਸਿਆ ਗਿਆ ਹੈ। ਇੱਕ ਚੈਨਲ ਤੇ ਬੀਤੇ ਦਿਨ ਪ੍ਰਸਾਰਿਤ ਕੀਤੀ ਗਈ ਇੱਕ ਇੰਟਰਵਿਊ ਵਿੱਚ ਮਰਸਰੀਜ਼ ਸਟੀਫਨਸਨ ਨਾਲ ਗੱਲ ਕਰਦੇ ਹੋਏ ਮਿਲਰ ਨੇ ਕਿਹਾ ਕਿ ਉਹ ਦਾਅਵੇਦਾਰ ਅੰਤਰਰਾਸ਼ਟਰੀ ਵਿਦਿਆਰਥੀ ਪ੍ਰੋਗਰਾਮ ਨੂੰ ਕੈਨੇਡਾ ਵਿੱਚ ਪਿਛਲੇ ਦਰਵਾਜ਼ੇ ਦਾਖਲੇ ਵਜੋਂ ਵਰਤ ਰਹੇ ਨੇ, ਅਕਸਰ ਉਹਨਾਂ ਦੀਆਂ ਟਿਊਸ਼ਨ ਫੀਸਾਂ ਨੂੰ ਘਟਾਉਣ ਲਈ ਅਤੇ ਯੂਨੀਵਰਸਿਟੀਆਂ ਤੇ ਕਾਲਜਾਂ ਨੂੰ ਆਪਣੀ ਸਕਰੀਨਿੰਗ ਵਿੱਚ ਸੁਧਾਰ ਕਰਨਾ ਚਾਹੀਦਾ ਹੈ ਤੇ ਮਾੜੇ ਅਦਾਕਾਰਾਂ ਨੂੰ ਖਤਮ ਕਰਨ ਲਈ ਅਭਿਆਸਾਂ ਦੀ ਨਿਗਰਾਨੀ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਉਹਨਾਂ ਦਾ ਵਿਭਾਗ ਇਸ ਮੁੱਦੇ ਦਾ ਅਧਿਐਨ ਕਰ ਰਿਹਾ ਹੈ ਤੇ ਸੁਝਾਅ ਦਿੱਤਾ ਹੈ ਕਿ ਪ੍ਰੋਗਰਾਮ ਵਿੱਚ ਹੋਰ ਸੁਧਾਰਾਂ ਦੀ ਖੋਜ ਕੀਤੀ ਜਾ ਰਹੀ ਹੈ। ਮਿਲਰ ਨੇ ਇਹ ਟਿੱਪਣੀਆਂ ਸਟੀਫਨਸਨ ਦੇ ਪੁੱਛਣ ਤੋਂ ਬਾਅਦ ਕੀਤੀਆਂ ਕਿ ਕੀ ਮੁਹੰਮਦ ਸ਼ਾਹਜ਼ੇਬ ਖਾਨ, ਜੋ ਕਿ ਇੱਕ ਪਾਕਿਸਤਾਨੀ ਵਿਅਕਤੀ ਹੈ ਅਤੇ ਜੋ ਇਸ ਮਹੀਨੇ ਕਿਊਬੈਕ ਵਿੱਚ ਨਿਊਯਾਰਕ ਸਿਟੀ ਵਿੱਚ ਕਥਿਤ ਤੌਰ ਤੇ ਯਹੂਦੀਆਂ ਵਿਰੁੱਧ ਅੱਤਵਾਦੀ ਹਮਲੇ ਦੀ ਸਾਜ਼ਿਸ਼ ਰਚਣ ਦੌਰਾਨ ਗ੍ਰਿਫਤਾਰ ਕੀਤਾ ਗਿਆ ਸੀ, ਉਸਨੇ ਦੋ ਹਜ਼ਾਰ ਤੇਈ ਵਿੱਚ ਵਿਦਿਆਰਥੀ ਵੀਜ਼ੇ ਤੇ ਕੈਨੇਡਾ ਵਿੱਚ ਦਾਖਲ ਹੋਣ ਤੋਂ ਬਾਅਦ ਸ਼ਰਨ ਦਾ ਦਾਅਵਾ ਕੀਤਾ ਸੀ। ਮਿਲਰ ਨੇ ਕਿਹਾ ਕਿ ਉਹ ਖਾਨ ਦੇ ਕੇਸ ਤੇ ਟਿੱਪਣੀ ਨਹੀਂ ਕਰ ਸਕਦੇ ਕਿਉਂਕਿ ਇਹ ਅਦਾਲਤਾਂ ਦੇ ਸਾਹਮਣੇ ਹੈ, ਪਰ ਫਿਰ ਪੁੱਛਿਆ ਗਿਆ ਕਿ ਕੁੱਲ ਕਿੰਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੇ ਸ਼ਰਨ ਦਾ ਦਾਅਵਾ ਕੀਤਾ ਹੈ, ਤਾਂ ਮੰਤਰੀ ਮਿਲਰ ਨੇ ਕਿਹਾ ਕਿ ਇੱਥੇ ਇੱਕ ਵੱਧ ਰਹੀ ਸੰਖਿਆ ਮਰਸਰੀਜ਼ ਅਤੇ ਇੱਕ ਸਪਸ਼ਟ ਤੌਰ ਤੇ ਬਹੁਤ ਚਿੰਤਾਜਨਕ ਹੈ ਕਿ ਇਸ ਦੇਸ਼ ਵਿੱਚ ਆਉਣ ਵਾਲੇ ਲੋਕਾਂ ਦੀ ਸੰਖਿਆ ਸਿਧਾਂਤਕ ਤੌਰ ਤੇ ਰਹਿਣ ਅਤੇ ਉਹਨਾਂ ਦੀਆਂ ਟਿਊਸ਼ਨ ਫੀਸਾਂ ਦਾ ਭੁਗਤਾਨ ਕਰਨ ਦੀ ਉਚਿਤ ਵਿੱਤੀ ਸਮਰੱਥਾ ਦੇ ਨਾਲ ਵੱਧ ਰਹੀ ਹੈ, ਜੋ ਕੈਨੇਡੀਅਨਾਂ ਦੇ ਭੁਗਤਾਨ ਨਾਲੋਂ ਚਾਰ ਗੁਣਾ ਹੈ। ਉਹਨਾਂ ਕਿਹਾ ਕਿ ਅਸੀਂ ਵੇਖਦੇ ਹਾਂ ਕਿ ਅਕਸਰ ਉਹਨਾਂ ਦੇ ਇੱਥੇ ਆਉਣ ਦੇ ਪਹਿਲੇ ਸਾਲ ਦੇ ਅੰਦਰ ਸਾਰਾ ਕੁਝ ਵਾਪਰਦਾ ਹੈ ਤੇ ਅਕਸਰ ਦੂਜਿਆਂ ਨਾਲੋਂ ਘੱਟ ਜਾਇਜ਼ ਕਾਰਨਾਂ ਕਰਕੇ, ਖਾਸ ਤੌਰ ਤੇ ਟਿਊਸ਼ਨ ਫੀਸ ਨੂੰ ਕੈਨੇਡੀਅਨ ਦਰਾਂ ਤੱਕ ਘਟਾਉਣ ਵਾਸਤੇ ਹੁੰਦਾ ਹੈ।
ਇੱਥੇ ਕੁਝ ਮੌਕਾ ਪ੍ਰਸਤੀ ਹੈ, ਜਿੱਥੇ ਇਸ ਦੀ ਵਰਤੋਂ ਅਤੇ ਸ਼ੋਸ਼ਣ ਵੀ ਕੀਤਾ ਜਾ ਰਿਹਾ ਹੈ। ਸਟੈਟਿਸਟਿਕਸ ਕੈਨੇਡਾ ਦਾ ਕਹਿਣਾ ਹੈ ਕਿ ਜਦ ਕੈਨੇਡੀਅਨ ਗ੍ਰੈਜੂਏਟ ਅਤੇ ਅੰਡਰ ਗ੍ਰੈਜੂਏਟ ਵਿਦਿਆਰਥੀ ਟਿਊਸ਼ਨ ਫੀਸਾਂ ਵਿੱਚ ਔਸਤਨ ਤਿਹੱਤਰ ਸੌ ਡਾਲਰ ਤੋਂ ਛਿਹੱਤਰ ਸੌ ਡਾਲਰ ਸਾਲਾਨਾ ਦਾ ਭੁਗਤਾਨ ਕਰਦੇ ਨੇ, ਅੰਤਰਰਾਸ਼ਟਰੀ ਗ੍ਰੈਜੂਏਟ ਵਿਦਿਆਰਥੀਆਂ ਨੇ ਪਿਛਲੇ ਸਾਲ ਤੇਈ ਹਜ਼ਾਰ ਡਾਲਰ ਤੋਂ ਵੱਧ ਦਾ ਭੁਗਤਾਨ ਕੀਤਾ। ਅੰਤਰਰਾਸ਼ਟਰੀ ਅੰਡਰ ਗ੍ਰੈਜੂਏਟ ਵਿਦਿਆਰਥੀਆਂ ਲਈ ਸਾਲਾਨਾ ਸੰਖਿਆ ਚਾਲੀ ਹਜ਼ਾਰ ਡਾਲਰ ਤੋਂ ਵੱਧ ਹੈ। ਸਰਕਾਰ ਨੇ ਪਿਛਲੇ ਹਫ਼ਤੇ ਐਲਾਨ ਕੀਤਾ ਸੀ ਕਿ ਉਹ ਅਗਲੇ ਸਾਲ ਕੈਨੇਡਾ ਦੇ ਅੰਤਰਰਾਸ਼ਟਰੀ ਵਿਦਿਆਰਥੀ ਪਰਮਿਟਾਂ ਦੀ ਗਿਣਤੀ ਨੂੰ ਦਸ ਫੀਸਦੀ ਘਟਾ ਦੇਵੇਗੀ, ਜੋ ਕਿ ਪਿਛਲੇ ਦਾਖਲੇ ਦੇ ਪੱਧਰਾਂ ਤੋਂ ਪੈਂਤੀ ਫੀਸਦੀ ਘੱਟ ਹੈ। ਫੈਡਰਲ ਕੈਪ ਦਾ ਉਦੇਸ਼ ਆਬਾਦੀ ਦੇ ਵਿਸਫੋਟ ਅਤੇ ਰਿਹਾਇਸ਼ ਅਤੇ ਜਨਤਕ ਸੇਵਾਵਾਂ ਤੇ ਤਣਾਅ ਦੇ ਵਿਚਾਲੇ ਕੈਨੇਡਾ ਵਿੱਚ ਅਸਥਾਈ ਨਿਵਾਸੀਆਂ ਦੀ ਸੰਖਿਆ ਨੂੰ ਕੁੱਲ ਆਬਾਦੀ ਦੇ ਛੇ ਦਸ਼ਮਲਵ ਪੰਜ ਪ੍ਰਤੀਸ਼ਤ ਤੋਂ ਘਟਾ ਕੇ ਪੰਜ ਪ੍ਰਤੀਸ਼ਤ ਕਰਨਾ ਹੈ। ਮਿਲਰ ਨੇ ਯੂਨੀਵਰਸਿਟੀਆਂ ਅਤੇ ਕਾਲਜਾਂ ਨੂੰ ਆਪਣੀ ਭਰਤੀ ਅਤੇ ਦਾਖਲੇ ਦੇ ਅਭਿਆਸਾਂ ਵਿੱਚ ਸੁਧਾਰ ਕਰਕੇ ਆਪਣਾ ਹਿੱਸਾ ਕਰਨ ਲਈ ਕਿਹਾ ਅਤੇ ਵੈਸਟ ਬਲਾਕ ਇੰਟਰਵਿਊ ਵਿੱਚ ਉਹਨਾਂ ਕਾਲਾਂ ਨੂੰ ਦੁਹਰਾਇਆ ਹੈ। ਉਹਨਾਂ ਕਿਹਾ ਕਿ ਇਹ ਅੰਤਰਰਾਸ਼ਟਰੀ ਉੱਤਮਤਾ ਦੇ ਉਦੇਸ਼ ਨਾਲ ਇੱਕ ਪ੍ਰੋਗਰਾਮ ਹੈ ਅਤੇ ਕਿਸੇ ਵੀ ਕਾਰਨ ਕਰਕੇ ਕੈਨੇਡਾ ਵਿੱਚ ਪਿਛਲੇ ਦਰਵਾਜ਼ੇ ਤੋਂ ਦਾਖਲਾ ਨਹੀਂ ਹੈ। ਯੂਨੀਵਰਸਿਟੀਆਂ ਨੇ ਕਿਹਾ ਕਿ ਇਸ ਸਾਲ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਵਿੱਚ ਪੰਤਾਲੀ ਪ੍ਰਤੀਸ਼ਤ ਦੀ ਗਿਰਾਵਟ ਆਈ ਹੈ ਅਤੇ ਔਟਵਾ ਦੀਆਂ ਕੈਪਾਂ ਦੇ ਉਦੇਸ਼ ਨਾਲੋਂ ਇਹ ਬਹੁਤ ਜ਼ਿਆਦਾ ਹੈ। ਵੀਰਵਾਰ ਨੂੰ ਹਾਊਸ ਆਫ ਕਾਮਨਜ਼ ਦੀ ਰਾਸ਼ਟਰੀ ਸੁਰੱਖਿਆ ਅਤੇ ਜਨਤਕ ਸੁਰੱਖਿਆ ਕਮੇਟੀ ਵਿੱਚ ਇੱਕ ਪੇਸ਼ੀ ਦੌਰਾਨ ਮਾਰਕ ਮਿਲਰ ਨੇ ਕਿਹਾ ਕਿ ਸਰਕਾਰ ਨੂੰ ਸਾਡੇ ਦੇਸ਼ ਵਿੱਚ ਕੰਮ ਕਰਨ ਵਾਲੀ ਸਕਰੀਨਿੰਗ ਵਿੱਚ ਭਰੋਸਾ ਹੈ। ਸਟੀਫਨਸਨ ਨਾਲ ਗੱਲਬਾਤ ਕਰਦੇ ਹੋਏ ਮਿਲਰ ਨੇ ਫਿਰ ਕਿਹਾ ਕਿ ਉਹ ਭਰੋਸੇਮੰਦ ਹੈ, ਪਰ ਸਵੀਕਾਰ ਕੀਤਾ ਕਿ ਹੋਰ ਬਹੁਤ ਕੁਝ ਕਰਨ ਦੀ ਜ਼ਰੂਰਤ ਹੈ। ਕੈਨੇਡਾ ਦੇ ਵਿੱਚ ਵਧਦੀ ਮਹਿੰਗਾਈ ਦੇ ਚੱਲਦਿਆਂ ਚਾਰ ਪ੍ਰਾਂਤਾਂ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ। ਨਵੀਂ ਘੱਟੋ-ਘੱਟ ਉਜਰਤ Ontario, ਮੈਨੀਟੋਬਾ, ਸਸਕੇਚੁਅਨ ਅਤੇ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਆਉਣ ਵਾਲੀ ਹੈ ਤੇ ਇੱਕ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਨਵੀਆਂ ਘੱਟੋ-ਘੱਟ ਉਜਰਤ ਦਰਾਂ ਲਾਗੂ ਹੋਣਗੀਆਂ। ਇੱਕ ਅਕਤੂਬਰ ਦੋ ਹਜ਼ਾਰ ਚੌਵੀ ਤੋਂ Ontario, ਮੈਨੀਟੋਬਾ, ਸਸਕੈਚੁਅਨ ਅਤੇ ਪ੍ਰਿੰਸ ਐਡਵਰਡ ਆਈਲੈਂਡ ਨਵੀਆਂ ਘੱਟੋ-ਘੱਟ ਉਜਰਤਾਂ ਦਰਾਂ ਨੂੰ ਲਾਗੂ ਕਰਨਗੇ। ਇਹ ਪਰਿਵਰਤਨ ਕੈਨੇਡੀਅਨ ਪ੍ਰਾਂਤਾਂ ਦੁਆਰਾ ਸਾਲਾਨਾ ਸਮਾਯੋਜਨ ਦਾ ਹਿੱਸਾ ਹੈ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਮਜ਼ਦੂਰੀ ਜੀਵਨ ਦੀ ਲਾਗਤ ਅਤੇ ਹੋਰ ਆਰਥਿਕ ਕਾਰਕਾਂ ਨੂੰ ਦਰਸਾਉਂਦੀ ਹੈ। ਕੈਨੇਡਾ ਦੇ ਦੂਜੇ ਪ੍ਰਾਂਤਾਂ ਵਿੱਚ ਮੌਜੂਦਾ ਅਤੇ ਆਗਾਮੀ ਤਨਖਾਹ ਤਬਦੀਲੀਆਂ ਦੇ ਨਾਲ ਇਹਨਾਂ ਅਪਡੇਟਾਂ ਬਾਰੇ ਤੁਹਾਨੂੰ ਇਹ ਜਾਣਨ ਦੀ ਲੋੜ ਹੈ। ਬ੍ਰਿਟਿਸ਼ ਕੋਲੰਬੀਆ ਅਤੇ ਕਿਊਬੈਕ ਨੇ ਇਸ ਸਾਲ ਦੇ ਸ਼ੁਰੂ ਵਿੱਚ ਪਹਿਲਾਂ ਹੀ ਆਪਣੀ ਘੱਟੋ-ਘੱਟ ਘੰਟਾਵਾਰ ਤਨਖਾਹ ਵਿੱਚ ਵਾਧਾ ਕੀਤਾ ਹੈ। ਬ੍ਰਿਟਿਸ਼ ਕੋਲੰਬੀਆ ਨੇ ਇੱਕ ਜੂਨ ਦੋ ਹਜ਼ਾਰ ਚੌਵੀ ਨੂੰ ਆਪਣੀ ਘੱਟੋ-ਘੱਟ ਘੰਟਾਵਾਰ ਤਨਖਾਹ ਨੂੰ ਵਧਾ ਕੇ ਸਤਾਰਾਂ ਦਸ਼ਮਲਵ ਚਾਲੀ ਡਾਲਰ ਪ੍ਰਤੀ ਘੰਟਾ ਕਰ ਦਿੱਤਾ, ਜਦਕਿ ਕਿਊਬੈਕ ਨੇ ਇੱਕ ਮਈ ਦੋ ਹਜ਼ਾਰ ਚੌਵੀ ਨੂੰ ਆਪਣੀ ਘੱਟੋ-ਘੱਟ ਉਜਰਤ ਨੂੰ ਪੰਦਰਾਂ ਦਸ਼ਮਲਵ ਪਚੱਤਰ ਡਾਲਰ ਪ੍ਰਤੀ ਘੰਟਾ ਵਧਾ ਦਿੱਤਾ ਹੈ। ਸੰਘੀ ਤੌਰ ਤੇ ਨਿਯੰਤਰਿਤ ਪ੍ਰਾਈਵੇਟ ਸੈਕਟਰਾਂ ਵਿੱਚ ਕਰਮਚਾਰੀਆਂ ਲਈ ਸੰਘੀ ਘੱਟੋ-ਘੱਟ ਘੰਟਾਵਾਰ ਉਜਰਤ ਵੀ ਇੱਕ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਵਧਾ ਕੇ ਸਤਾਰਾਂ ਦਸ਼ਮਲਵ ਤੀਹ ਡਾਲਰ ਕਰ ਦਿੱਤੀ ਗਈ ਹੈ। ਘੱਟੋ-ਘੱਟ ਉਜਰਤ ਸਭ ਤੋਂ ਘੱਟ ਘੰਟਾਵਾਰ ਉਜਰਤ ਹੈ ਜੋ ਮਾਲਕਾਂ ਨੂੰ ਆਪਣੇ ਕਰਮਚਾਰੀਆਂ ਨੂੰ ਭੁਗਤਾਨ ਕਰਨ ਲਈ ਕਾਨੂੰਨੀ ਤੌਰ ਤੇ ਲੋੜੀਂਦਾ ਹੈ।
ਹਰੇਕ ਪ੍ਰਾਂਤ ਅਤੇ ਖੇਤਰ ਇਸ ਨੂੰ ਆਪਣੇ ਤੌਰ 'ਤੇ ਨਿਰਧਾਰਿਤ ਕਰਦਾ ਹੈ ਅਤੇ ਇਹ ਸਮੇਂ-ਸਮੇਂ 'ਤੇ ਮਹਿੰਗਾਈ ਅਤੇ ਰਹਿਣ-ਸਹਿਣ ਦੇ ਖਰਚਿਆਂ ਲਈ ਇਸ ਨੂੰ ਅਨੁਕੂਲ ਬਣਾਉਂਦਾ ਹੈ। ਇਹ ਤਨਖਾਹ ਸਾਰੇ ਕਰਮਚਾਰੀਆਂ 'ਤੇ ਲਾਗੂ ਹੁੰਦੀ ਹੈ, ਚਾਹੇ ਉਹਨਾਂ ਦੀ ਉਮਰ ਜਾਂ ਕੰਮ ਕੀਤੇ ਘੰਟਿਆਂ ਦੀ ਗਿਣਤੀ ਕਿੰਨੀ ਮਰਜ਼ੀ ਹੋਵੇ। ਕਾਮਿਆਂ ਨੂੰ ਘੱਟੋ-ਘੱਟ ਉਜਰਤ ਤੋਂ ਘੱਟ ਤਨਖਾਹ ਦੇਣਾ ਕੈਨੇਡਾ ਵਿੱਚ ਗੈਰ ਕਾਨੂੰਨੀ ਹੈ। Ontario ਵਿੱਚ ਇੱਕ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਘੱਟੋ-ਘੱਟ ਉਜਰਤ ਮੌਜੂਦਾ ਸੋਲਾਂ ਇਸ਼ਾਰੀਆ ਪਚਵੰਜਾ ਡਾਲਰ ਪ੍ਰਤੀ ਘੰਟਾ ਤੋਂ ਵੱਧ ਕੇ ਸਤਾਰਾਂ ਇਸ਼ਾਰੀਆ ਵੀਹ ਡਾਲਰ ਪ੍ਰਤੀ ਘੰਟਾ ਹੋ ਜਾਵੇਗੀ, ਜੋ ਕਿ ਜ਼ੀਰੋ ਇਸ਼ਾਰੀਆ ਪੈਂਹਠ ਡਾਲਰ ਦੇ ਵਾਧੇ ਨੂੰ ਦਰਸਾਉਂਦੀ ਹੈ। ਇਹ ਸੂਬੇ ਦੇ ਸਾਲਾਨਾ ਉਜਰਤ ਵਿਵਸਥਾ ਦਾ ਹਿੱਸਾ ਹੈ। ਅਠਾਰਾਂ ਸਾਲ ਤੋਂ ਘੱਟ ਉਮਰ ਦੇ ਵਿਦਿਆਰਥੀ, ਯਾਨੀ ਕਿ ਸਕੂਲੀ ਸਾਲ ਦੌਰਾਨ ਹਫ਼ਤੇ ਵਿੱਚ ਅਠਾਈ ਘੰਟੇ ਜਾਂ ਇਸ ਤੋਂ ਘੱਟ ਕੰਮ ਕਰਨ ਵਾਲੇ ਵਿਦਿਆਰਥੀਆਂ ਦੀ ਘੱਟੋ-ਘੱਟ ਉਜਰਤ ਜਾਂ ਬ੍ਰੇਕਾਂ ਦੌਰਾਨ ਫੁੱਲ ਟਾਈਮ ਪੰਦਰਾਂ ਇਸ਼ਾਰੀਆ ਸੱਠ ਡਾਲਰ ਤੋਂ ਸੋਲਾਂ ਇਸ਼ਾਰੀਆ ਵੀਹ ਡਾਲਰ ਪ੍ਰਤੀ ਘੰਟਾ ਵਧੇਗੀ। ਉਹ ਕਰਮਚਾਰੀ ਜੋ ਘਰ ਤੋਂ ਪੇਡ ਕੰਮ ਕਰਦੇ ਨੇ, ਉਹਨਾਂ ਦੀ ਉਜਰਤ ਅਠਾਰਾਂ ਇਸ਼ਾਰੀਆ ਵੀਹ ਡਾਲਰ ਤੋਂ ਅਠਾਰਾਂ ਇਸ਼ਾਰੀਆ ਨੱਬੇ ਡਾਲਰ ਪ੍ਰਤੀ ਘੰਟਾ ਤੱਕ ਵਧੇਗੀ। ਸ਼ਿਕਾਰ, ਮੱਛੀ ਫੜਨ ਅਤੇ ਜੰਗਲੀ ਗਾਈਡ ਸੈਕਟਰ ਵਿੱਚ ਕਾਮਿਆਂ ਨੂੰ ਪੰਜ ਘੰਟੇ ਤੋਂ ਘੱਟ ਸਮੇਂ ਦੀਆਂ ਸ਼ਿਫਟਾਂ ਲਈ ਬਿਆਸੀ ਇਸ਼ਾਰੀਆ ਪਚਾਸੀ ਡਾਲਰ ਅਤੇ ਪੰਜ ਘੰਟਿਆਂ ਤੋਂ ਵੱਧ ਸਮੇਂ ਦੀਆਂ ਸ਼ਿਫਟਾਂ ਲਈ ਇੱਕ ਸੌ ਪੈਂਹਠ ਇਸ਼ਾਰੀਆ ਪਚੱਤਰ ਡਾਲਰ ਦੀ ਨਵੀਂ ਘੱਟੋ-ਘੱਟ ਦਿਹਾੜੀ ਮਿਲੇਗੀ। Ontario ਲਿਵਿੰਗ ਵੇਜ ਨੈੱਟਵਰਕ ਦੇ ਅਨੁਸਾਰ ਬਹੁਤ ਸਾਰੇ ਖੇਤਰਾਂ ਵਿੱਚ ਰਹਿਣ ਦੀ ਮਜ਼ਦੂਰੀ ਲਗਭਗ ਵੀਹ ਡਾਲਰ ਪ੍ਰਤੀ ਘੰਟਾ ਹੈ ਅਤੇ ਇਹ ਜੀ ਟੀ ਏ ਵਿੱਚ ਪੱਚੀ ਡਾਲਰ ਪ੍ਰਤੀ ਘੰਟਾ ਨੂੰ ਪਾਰ ਕਰਦੀ ਹੈ। ਲੇਬਰ ਕਾਰਕੁਨ ਲੰਬੇ ਸਮੇਂ ਤੋਂ Ontario ਵਿੱਚ ਵੀਹ ਡਾਲਰ ਪ੍ਰਤੀ ਘੰਟਾ ਘੱਟੋ-ਘੱਟ ਉਜਰਤ ਲਈ ਜ਼ੋਰ ਦੇ ਰਹੇ ਨੇ, ਇੱਕ ਉਜਰਤ ਦੀ ਲੋੜ ਦਾ ਹਵਾਲਾ ਦਿੰਦੇ ਹੋਏ ਜੋ ਮੌਜੂਦਾ ਰਹਿਣ-ਸਹਿਣ ਦੀਆਂ ਲਾਗਤਾਂ ਨੂੰ ਦਰਸਾਉਂਦੀ ਹੈ। ਮੈਨੀਟੋਬਾ ਆਪਣੀ ਘੱਟੋ-ਘੱਟ ਉਜਰਤ ਵਧਾ ਕੇ ਪੰਦਰਾਂ ਇਸ਼ਾਰੀਆ ਅੱਸੀ ਡਾਲਰ ਪ੍ਰਤੀ ਘੰਟਾ ਕਰੇਗਾ, ਜੋ ਮੌਜੂਦਾ ਪੰਦਰਾਂ ਇਸ਼ਾਰੀਆ ਤੀਹ ਡਾਲਰ ਪ੍ਰਤੀ ਘੰਟਾ ਹੈ। ਦੋ ਹਜ਼ਾਰ ਤੇਈ ਵਿੱਚ ਮੈਨੀਟੋਬਾ ਵਿੱਚ ਦੋ ਉਜਰਤਾਂ ਵਿੱਚ ਵਾਧਾ ਹੋਇਆ, ਜਿਸ ਨਾਲ ਕੁੱਲ ਇੱਕ ਇਸ਼ਾਰੀਆ ਅੱਸੀ ਡਾਲਰ ਪ੍ਰਤੀ ਘੰਟਾ ਦਰ ਵਧੀ। ਸੂਬਾ ਖਪਤਕਾਰ ਮੁੱਲ ਸੂਚਕਾਂਕ ਦੇ ਆਧਾਰ 'ਤੇ ਆਪਣੀ ਘੱਟੋ-ਘੱਟ ਉਜਰਤ ਨੂੰ ਵਿਵਸਥਿਤ ਕਰਦਾ ਹੈ ਅਤੇ ਅਗਲੇ ਸੰਸ਼ੋਧਨ ਇੱਕ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਹੋਣ ਦੀ ਉਮੀਦ ਹੈ। ਸਸਕੈਚੁਆਨ ਇੱਕ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਪ੍ਰਭਾਵੀ ਚੌਦਾਂ ਡਾਲਰ ਤੋਂ ਪੰਦਰਾਂ ਡਾਲਰ ਪ੍ਰਤੀ ਘੰਟਾ ਤੱਕ ਘੱਟੋ-ਘੱਟ ਉਜਰਤ ਵਾਧੇ ਨੂੰ ਲਾਗੂ ਕਰੇਗਾ। ਆਖਰੀ ਵਾਧਾ ਇੱਕ ਅਕਤੂਬਰ ਦੋ ਹਜ਼ਾਰ ਤੇਈ ਨੂੰ ਹੋਇਆ ਸੀ, ਜਦੋਂ ਘੱਟੋ-ਘੱਟ ਉਜਰਤ ਤੇਰਾਂ ਡਾਲਰ ਤੋਂ ਵਧਾ ਕੇ ਚੌਦਾਂ ਡਾਲਰ ਪ੍ਰਤੀ ਘੰਟਾ ਕੀਤੀ ਗਈ ਸੀ। ਇਹ ਤਨਖਾਹ ਦੇ ਮਿਆਰਾਂ ਨੂੰ ਸੁਧਾਰਨ ਲਈ ਸਸਕੈਚੁਆਨ ਦੇ ਹੌਲੀ-ਹੌਲੀ ਯਤਨਾਂ ਵਿੱਚ ਇੱਕ ਹੋਰ ਕਦਮ ਦੀ ਨਿਸ਼ਾਨਦੇਹੀ ਕਰਦਾ ਹੈ। ਪ੍ਰਿੰਸ ਐਡਵਰਡ ਆਈਲੈਂਡ ਆਪਣੀ ਮਿਨੀਮਮ ਵੇਜ ਸੋਲਾਂ ਡਾਲਰ ਪ੍ਰਤੀ ਘੰਟਾ ਵਧਾਏਗਾ ਤੇ ਮੌਜੂਦਾ ਦਰ ਪੰਦਰਾਂ ਇਸ਼ਾਰੀਆ ਚਾਲੀ ਡਾਲਰ ਪ੍ਰਤੀ ਘੰਟਾ ਤੋਂ ਵੱਧ ਗਈ ਹੈ। ਸਭ ਤੋਂ ਤਾਜ਼ਾ ਵਾਧਾ ਇੱਕ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਲਾਗੂ ਹੋਇਆ ਸੀ ਅਤੇ ਇਹ ਨਵੀਂ ਵਿਵਸਥਾ ਸੂਬੇ ਵਿੱਚ ਕਰਮਚਾਰੀਆਂ ਨੂੰ ਹੋਰ ਸਮਰਥਨ ਦੇਵੇਗੀ। ਘੱਟੋ-ਘੱਟ ਘੰਟਾਵਾਰ ਉਜਰਤ ਵਧਾਉਣ ਵੱਲ ਦੇਸ਼ ਵਿਆਪੀ ਰੁਝਾਨ ਮਹਿੰਗਾਈ ਅਤੇ ਰਹਿਣ-ਸਹਿਣ ਦੀ ਲਾਗਤ ਨਾਲ ਮੇਲ ਖਾਂਦਾ ਉਜਰਤ ਰੱਖਣ ਦੀ ਕੋਸ਼ਿਸ਼ ਨੂੰ ਦਰਸਾਉਂਦਾ ਹੈ।
ਆਉਣ ਵਾਲੀਆਂ ਤਬਦੀਲੀਆਂ ਬਾਰੇ ਅਪਡੇਟ ਰਹਿਣ ਵਾਸਤੇ ਕਿਹਾ ਗਿਆ ਹੈ, ਕਿਉਂਕਿ ਪ੍ਰੋਵਿੰਸ ਹਰ ਸਾਲ ਆਪਣੀਆਂ ਦਰਾਂ ਨੂੰ ਵਿਵਸਥਿਤ ਕਰਨਾ ਜਾਰੀ ਰੱਖਦਾ ਹੈ। Ontario ਦੇ ਵਿੱਚ ਸਤਾਰਾਂ ਦਸ਼ਮਲਵ ਵੀਹ ਡਾਲਰ ਪ੍ਰਤੀ ਘੰਟਾ, ਮੈਨੀਟੋਬਾ ਦੇ ਵਿੱਚ ਪੰਦਰਾਂ ਦਸ਼ਮਲਵ ਅੱਸੀ ਡਾਲਰ ਪ੍ਰਤੀ ਘੰਟਾ, ਸਸਕੈਚੁਆਨ ਦੇ ਵਿੱਚ ਪੰਦਰਾਂ ਡਾਲਰ ਪ੍ਰਤੀ ਘੰਟਾ ਅਤੇ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਸੋਲਾਂ ਡਾਲਰ ਪ੍ਰਤੀ ਘੰਟਾ ਦੀ ਉਜਰਤ ਦਰ ਇੱਕ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਪ੍ਰਭਾਵੀ ਹੋ ਜਾਵੇਗੀ। ਇੱਕ ਜੂਨ ਦੋ ਹਜ਼ਾਰ ਚੌਵੀ ਤੱਕ ਬ੍ਰਿਟਿਸ਼ ਕੋਲੰਬੀਆ ਕੈਨੇਡਾ ਵਿੱਚ ਸਤਾਰਾਂ ਦਸ਼ਮਲਵ ਚਾਲੀ ਡਾਲਰ ਪ੍ਰਤੀ ਘੰਟਾ ਦੀ ਸਭ ਤੋਂ ਵੱਧ ਮਿਨੀਮਮ ਘੰਟਾਵਾਰ ਵੇਜ ਰੱਖਦਾ ਹੈ। ਇਹ ਦਰ ਇੱਕ ਜੂਨ ਦੋ ਹਜ਼ਾਰ ਪੱਚੀ ਨੂੰ ਦੁਬਾਰਾ ਵਧਣ ਦੀ ਸੰਭਾਵਨਾ ਹੈ। ਅਕਤੂਬਰ ਇੱਕ ਦੋ ਹਜ਼ਾਰ ਤੇਈ ਤੱਕ Ontario ਦੀ ਘੱਟੋ-ਘੱਟ ਘੰਟਾਵਾਰ ਤਨਖਾਹ ਸੋਲਾਂ ਦਸ਼ਮਲਵ ਪਚਵੰਜਾ ਡਾਲਰ ਪ੍ਰਤੀ ਘੰਟਾ ਤੈਅ ਕੀਤੀ ਗਈ ਹੈ। ਇਹ ਦਰ ਇੱਕ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਵੱਧ ਕੇ ਸਤਾਰਾਂ ਦਸ਼ਮਲਵ ਵੀਹ ਡਾਲਰ ਪ੍ਰਤੀ ਘੰਟਾ ਹੋ ਜਾਵੇਗੀ। ਨਿਊ ਜਰਸੀ ਦੇ ਵਿੱਚ ਸਥਿਤ ਗੁਰਦੁਆਰਾ ਦਸ਼ਮੇਸ਼ ਦਰਬਾਰ ਦਾ ਵੀਹਵਾਂ ਸਥਾਪਨਾ ਦਿਵਸ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ। ਇਸ ਮੌਕੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਸ੍ਰੀ ਦਸ਼ਮੇਸ਼ ਦਰਬਾਰ ਵਿਖੇ ਨਤਮਸਤਕ ਹੋਈਆਂ। ਭਾਂਤ-ਭਾਂਤ ਦੇ ਲੰਗਰ ਵਰਤਾਏ ਗਏ ਅਤੇ ਰਾਗੀ ਢਾਡੀ ਜਥਿਆਂ ਨੇ ਸੰਗਤਾਂ ਨੂੰ ਰਸਪੀਨੀ ਕੀਰਤਨ ਦੇ ਨਾਲ ਨਿਹਾਲ ਕੀਤਾ। ਇਸ ਮੌਕੇ ਤੇ ਜਿੱਥੇ ਨੌਜਵਾਨਾਂ ਦੇ ਸਿਰਾਂ ਤੇ ਦਸਤਾਰਾਂ ਸਜਾਈਆਂ ਗਈਆਂ, ਉੱਥੇ ਹੀ ਬੱਚਿਆਂ ਵਾਸਤੇ ਵੀ ਮਨੋਰੰਜਨ ਦੇ ਸਾਧਨ ਮੁਹੱਈਆ ਕਰਵਾਏ ਗਏ ਸਨ। ਵੱਖ-ਵੱਖ ਲੰਗਰ ਅਤੁੱਟ ਵਰਤੇ। ਨਿਊ ਜਰਸੀ ਦੇ ਅੱਠ ਸੌ ਪੋਰਟ ਰੀਡਿੰਗ ਐਵੇਨਿਊ ਵਿਖੇ ਸਥਿਤ ਗੁਰਦੁਆਰਾ ਦਸ਼ਮੇਸ਼ ਦਰਬਾਰ ਦਾ ਵੀਹਵਾਂ ਸਥਾਪਨਾ ਦਿਵਸ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਇਸ ਮੌਕੇ ਦੂਰੋਂ ਨੇੜਿਓਂ ਸੰਗਤਾਂ ਨੇ ਗੁਰੂ ਘਰ ਵਿੱਚ ਮੱਥਾ ਟੇਕ ਕੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਰਾਗੀ ਢਾਡੀ ਜਥਿਆਂ ਨੇ ਰਸਪੀਨੇ ਕੀਰਤਨ ਅਤੇ ਵਾਰਾਂ ਗਾ ਕੇ ਸੰਗਤਾਂ ਨੂੰ ਇਲਾਹੀ ਬਾਣੀ ਦੇ ਨਾਲ ਜੋੜਿਆ ਅਤੇ ਨੌ ਨਿਹਾਲ ਕੀਤਾ। ਗੁਰਦੁਆਰਾ ਦਸ਼ਮੇਸ਼ ਦਰਬਾਰ ਦਾ ਝੂਲਦਾ ਹੋਇਆ ਨਿਸ਼ਾਨ ਸਾਹਿਬ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਨੂੰ ਆਪਣੇ ਵੱਲ ਆਕਰਸ਼ਿਤ ਕਰ ਰਿਹਾ ਸੀ। ਤਕਰੀਬਨ ਪੰਜ ਹਜ਼ਾਰ ਤੋਂ ਛੇ ਹਜ਼ਾਰ ਸੰਗਤਾਂ ਨੇ ਗੁਰਦੁਆਰਾ ਦਸ਼ਮੇਸ਼ ਦਰਬਾਰ ਦੇ ਵੀਹਵੇਂ ਸਥਾਪਨਾ ਦਿਵਸ ਮੌਕੇ ਗੁਰੂ ਘਰ ਦੇ ਵਿੱਚ ਮੱਥਾ ਟੇਕ ਕੇ ਆਪਣੀਆਂ ਹਾਜ਼ਰੀਆਂ ਲਵਾਈਆਂ। ਇਸ ਮੌਕੇ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ। ਆਈਆਂ ਹੋਈਆਂ ਸੰਗਤਾਂ ਨੇ ਬੜੇ ਹੀ ਪ੍ਰੇਮ ਅਤੇ ਪਿਆਰ ਦੇ ਸਹਿਤ ਗੁਰੂ ਘਰ ਦਾ ਲੰਗਰ ਖੁਦ ਆਪਣੇ ਹੱਥੀਂ ਤਿਆਰ ਕੀਤਾ। ਭਾਂਤ-ਭਾਂਤ ਦੀਆਂ ਸਬਜ਼ੀਆਂ ਅਤੇ ਪ੍ਰਸ਼ਾਦਿਆਂ ਨੂੰ ਪਿਆਰ ਦੇ ਨਾਲ ਬਣਾਇਆ ਗਿਆ ਤੇ ਫਿਰ ਉਸੇ ਹੀ ਪਿਆਰ ਸਹਿਤ ਸੰਗਤ ਦੇ ਵਿੱਚ ਲੰਗਰ ਨੂੰ ਵਰਤਾਇਆ ਗਿਆ। ਇਸ ਤੋਂ ਇਲਾਵਾ ਗੰਨੇ ਦਾ ਰਸ, ਪਾਓ ਭਾਜੀ, ਵੰਨ ਸਵੰਨੇ ਪਕੌੜੇ, ਗੋਲਗੱਪੇ, ਚਾਟ, ਪੀਜ਼ਾ, ਛੋਲੇ ਭਟੂਰੇ, ਜਲੇਬੀਆਂ, ਆਈਸਕ੍ਰੀਮ ਅਤੇ ਕੜਾਹ ਪ੍ਰਸਾਦ ਵਰਗੇ ਲੰਗਰ ਵੀ ਵਰਤਾਏ ਗਏ ਅਤੇ ਸੰਗਤਾਂ ਨੇ ਇਹਨਾਂ ਲੰਗਰਾਂ ਦਾ ਖੂਬ ਆਨੰਦ ਮਾਣਿਆ।
ਦੂਜੇ ਪਾਸੇ ਅਰਦਾਸ ਵੇਲੇ ਨਗਾਰੇ ਵੀ ਵਜਾਏ ਗਏ। ਬੱਚਿਆਂ ਵਾਸਤੇ ਖਾਸ ਤੌਰ ਤੇ ਝੂਲਿਆਂ ਦਾ ਬੰਦੋਬਸਤ ਕੀਤਾ ਗਿਆ ਸੀ ਅਤੇ ਨੌਜਵਾਨਾਂ ਨੇ ਦਸਤਾਰਾਂ ਵੀ ਸਜਾਈਆਂ। ਇਸ ਮੌਕੇ ਉਚੇਚੇ ਤੌਰ ਤੇ ਧਰਮਪਾਲ ਸਿੰਘ, ਸਰਵਨ ਸਿੰਘ ਧਾਲੀਵਾਲ, ਖੁਸ਼ਵੰਤ ਸਿੰਘ ਨਿੱਜਰ, ਬਰਜਿੰਦਰ ਸਿੰਘ ਬਰਾੜ, ਸੁਖਜਿੰਦਰ ਸਿੰਘ ਗੁਰਾਇਆ, ਸੇਵਕ ਸਿੰਘ ਅਤੇ ਅਵਤਾਰ ਸਿੰਘ ਸ਼ੇਰਪੁਰੀ ਨੇ ਆਈਆਂ ਹੋਈਆਂ ਸੰਗਤਾਂ ਦਾ ਜਿੱਥੇ ਦਿਲੋਂ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਨੇ ਗੁਰੂ ਘਰ ਨੂੰ ਲੈ ਕੇ ਹੋਰ ਅਹਿਮ ਜਾਣਕਾਰੀ ਸਾਂਝੀ ਕੀਤੀ।
ਗੁਰਦੁਆਰਾ ਸਾਹਿਬ ਨੂੰ ਬਣੇ ਨੂੰ ਵੀਹ ਸਾਲ ਦਾ ਸਮਾਂ ਹੋ ਗਿਆ, ਇੱਕੀਵੇਂ ਸਾਲ ਦੇ ਵਿੱਚ ਅਸੀਂ ਹੈਗੇ ਹਾਂ ਤੇ ਜਦੋਂ ਤੋਂ ਸ਼ੁਰੂਆਤ ਕੀਤੀ ਆ ਤੇ ਅੱਜ ਤੱਕ ਦਾ ਜਿਹੜਾ ਡਿਫਰੈਂਸ ਆ, ਬਹੁਤ ਵੱਡਾ ਡਿਫਰੈਂਸ ਹੈ। ਜਦੋਂ ਸ਼ੁਰੂਆਤ ਕੀਤੀ ਸੀਗੀ, ਜਗ੍ਹਾ ਬੜੀ ਵੱਡੀ ਸੀਗੀ, ਬਟ ਜਿਉਂ-ਜਿਉਂ ਅਸੀਂ ਅੱਗੇ ਨੂੰ ਪਲਾਂਘ ਪੱਟਦੇ ਜਾ ਰਹੇ ਹਾਂ, ਤਿਉਂ-ਤਿਉਂ ਜਿਹੜੀ ਜਗ੍ਹਾ ਸਾਨੂੰ ਛੋਟੀ ਹੁੰਦੀ ਨਜ਼ਰ ਆ ਰਹੀ ਹੈ। ਭਾਵੇਂ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਕੰਸਟਰਕਸ਼ਨ ਹੈ ਉਹ ਤਕਰੀਬਨ ਅਗਲੇ ਸਾਲ ਸ਼ੁਰੂ ਹੋ ਜਾਣੀ ਹੈ ਤੇ ਤਕਰੀਬਨ ਦੋ ਤਿੰਨ ਸਾਲਾਂ ਦੇ ਵਿੱਚ ਹੀ ਅਸੀਂ ਕਾਫੀ ਵੱਡੀ ਬਿਲਡਿੰਗ ਦੇ ਵਿੱਚ ਤਬਦੀਲ ਹੋ ਜਾਵਾਂਗੇ, ਜਿੱਥੇ ਕਿ ਫੁੱਲ ਫਲੈਜ ਸਕੂਲ ਹੋਊਗਾ। ਅੱਜ ਦੀ ਘੜੀ ਦੇ ਵਿੱਚ ਹਰੇਕ ਗੁਰਦੁਆਰਾ ਸਾਹਿਬ ਦੇ ਵਿੱਚ ਗਰੁੱਪਿਜ਼ਮ ਹੁੰਦਾ, ਪਰ ਇੱਥੇ ਜਿਹੜਾ ਗਰੁੱਪਿਜ਼ਮ ਹੈ ਇਸ ਕਰਕੇ ਨਹੀਂ ਆ, ਮਤਲਬ ਵੀ ਇੱਥੇ ਕੋਈ ਕਿਸੇ ਦਾ ਵੈਰ ਵਿਰੋਧ ਨਹੀਂ ਆ। ਸਾਰੇ ਤਕਰੀਬਨ ਕਲੈਕਟਿਵਲੀ ਜਿਹੜਾ ਵਰਕ ਹੈ ਉਹ ਕਰਦੇ ਆ, ਸਾਰੇ ਇੱਕ ਦੂਜੇ ਨੂੰ ਸਪੋਰਟ ਕਰਦੇ ਆ। ਸੋ ਜਿੰਨਾ ਵੀ ਇੱਥੇ ਕੰਮ ਹੋ ਰਿਹਾ ਅੱਜ, ਉਹਦੇ ਵਿੱਚ ਸੰਗਤ ਦਾ ਔਰ ਸਾਰੇ ਗਰੁੱਪਸ ਦਾ ਬੜਾ ਸਹਿਯੋਗ ਆ, ਜਿਹਦੇ ਵਿੱਚ ਅਗਰ ਅਸੀਂ ਲੰਗਰ ਦੀ ਗੱਲ ਕਰੀਏ, ਲੰਗਰ ਦੇ ਵਿੱਚ ਉੱਥੇ ਨਵੀਆਂ ਮਸ਼ੀਨਾਂ ਲੱਗੀਆਂ ਨੇ, ਨਵਾਂ ਹੋਰ ਇਕਵਿਪਮੈਂਟ ਆ ਰਿਹਾ, ਸਾਰਾ ਕਾਰਪੇਟ ਜਿਹੜਾ ਬਦਲਿਆ ਗਿਆ, ਬਾਹਰਲੇ ਪਾਸੇ ਪਾਰਕਿੰਗ ਲਾਟ ਦੇ ਵਿੱਚ ਕਾਫੀ ਰਿਪੇਅਰ ਹੋਈ ਹੈ ਔਰ ਹੋਰ ਵੀ ਬੜੇ ਜਿਹੜੇ ਕਾਰਜ ਨੇ ਉਹ ਇਸ ਤਰੀਕੇ ਹੋ ਰਹੇ ਨੇ। ਸਕੂਲ ਦੇ ਵਿੱਚ ਜਿਹੜੇ ਆ ਉਹ ਕਾਫੀ ਸ਼ਲਾਘਾਯੋਗ ਕਦਮ ਹੋ ਰਹੇ ਨੇ ਤੇ ਜਿਹਦੇ ਵਿੱਚ ਸੰਗੀਤ ਦੀਆਂ ਕਲਾਸਾਂ, ਮਿਊਜ਼ਿਕ ਦੀਆਂ ਕਲਾਸਾਂ, ਕੀਰਤਨ ਦੀਆਂ ਕਲਾਸਾਂ ਨੇ ਜਿਹੜੀਆਂ ਉਹ ਜਾਰੀ ਨੇ ਤੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਨੇ ਉਹ ਇੱਥੇ ਉਲੀਕੇ ਗਏ ਨੇ। ਸੋ ਇਸੇ ਤਰੀਕੇ ਜਿਹੜੇ ਇਹ ਪ੍ਰੋਗਰਾਮ ਨਿਰੰਤਰ ਜਾਰੀ ਰਹਿਣਗੇ। ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਨੇਜਮੈਂਟ ਇਸ ਤਰ੍ਹਾਂ ਨਵੀਆਂ ਪਲਾਂਘਾਂ ਪੁੱਟਦੀ ਰਹੂਗੀ।
ਅੱਜ ਦਸ਼ਮੇਸ਼ ਦਰਬਾਰ ਦੀ ਹਿਸਟਰੀ ਦੇ ਵਿੱਚ ਬਹੁਤ ਇਤਿਹਾਸਕ ਦਿਨ ਸੀ। ਅੱਜ ਵੀਹਵੀਂ ਸਥਾਪਨਾ ਵੀਹਵਾਂ ਸਥਾਪਨਾ ਦਿਵਸ ਮਨਾਇਆ ਗਿਆ, ਕਿਉਂਕਿ ਅਸੀਂ ਜੋ ਵੀ ਆ ਸੱਜਣ ਖੜ੍ਹੇ ਆ ਸਾਥੀ ਮੇਰੇ, ਇਹ ਸਾਰੇ ਉਸ ਦਿਨ ਤੋਂ ਇਨਵਾਲਵ ਹੈ ਜਦੋਂ ਨੜਿੰਨਵੇਂ ਤੋਂ ਅਸੀਂ ਪਹਿਲਾਂ ਇੱਕ ਹੋਰ ਜਗ੍ਹਾ ਤੇ ਗੁਰੂ ਘਰ ਦੀ ਬਿਲਡਿੰਗ ਲਈ। ਉਹ ਬਿਲਡਿੰਗ ਛੋਟੀ ਸੀ, ਕਾਫੀ ਕੰਸਟਰਕਸ਼ਨ ਹੋ ਗਈ ਸੀ, ਪਰ ਇਹ ਜਗ੍ਹਾ ਆਕਸ਼ਨ ਦੇ ਵਿੱਚ ਆਈ ਤੇ ਇਸ ਨੂੰ ਅਸੀਂ ਆਕਸ਼ਨ ਦੇ ਵਿੱਚ ਬਾਏ ਕੀਤਾ। ਤੇ ਉਸ ਟਾਈਮ ਤੇ ਕਮਿਊਨਿਟੀ ਵੀ ਇੰਨੀ ਗਰੋ ਨਹੀਂ ਸੀ ਹੋਈ, ਸੰਗਤ ਦੇ ਵਿੱਚ ਫੰਡਸ ਵੀ ਇੰਨੇ ਹੈ ਨਹੀਂ ਸੀ, ਤੇ ਜਿੰਨੇ ਵੀ ਸੱਜਣ ਅੱਗੇ ਸੀ ਉਹਨਾਂ ਨੇ ਸਾਰਿਆਂ ਨੇ ਘਰਾਂ ਤੇ ਲੋਨ ਲੈ ਕੇ ਜਾਂ ਕਿਸੇ ਟਾਈਪ ਦਾ ਵੀ ਕਮਰਸ਼ੀਅਲ ਲੋਨ ਲੈ ਕੇ ਇਹਦੀ ਪੇਮੈਂਟ ਕੀਤੀ। ਤੇ ਉਸ ਦਿਨ ਸਾਨੂੰ ਇਹ ਬਹੁਤ ਵੱਡੀ ਜਗ੍ਹਾ ਲੱਗਦੀ ਸੀ, ਪਰ ਅੱਜ ਵੀਹ ਸਾਲਾਂ ਬਾਅਦ ਇਹ ਜਗ੍ਹਾ ਸਾਨੂੰ ਬਹੁਤ ਛੋਟੀ ਲੱਗਦੀ ਹੈ।
ਬਹੁਤ ਸੰਗਤ ਬਹੁਤ ਹੁੰਮ ਹੁਮਾ ਕੇ ਇਸ ਸੈਂਟਰਲ ਗੁਰੂ ਘਰ ਦੇ ਵਿੱਚ ਆਉਂਦੀ ਹੈ, ਕਿਉਂਕਿ ਈਸਟ ਕੋਸਟ ਦਾ ਇਹ ਸਭ ਤੋਂ ਸੈਂਟਰ ਪੁਆਇੰਟ ਪੈਂਦਾ, ਟਰਨ ਪਾਈਕ ਦੇ ਉੱਪਰ ਹੈ, ਹੋਰ ਹਾਈਵੇਜ਼ ਦੇ ਨਾਲ ਹੈ। ਤੇ ਜਿਹੜੀ ਨਵੀਂ ਪ੍ਰਪੋਜ਼ਡ ਬਿਲਡਿੰਗ ਹੈ, ਜਿਹੜੀ ਕਿ ਅਗਲੇ ਸਾਲ ਦੇ ਵਿੱਚ ਸ਼ੁਰੂ ਹੋ ਜਾਏਗੀ ਦੋ ਹਜ਼ਾਰ ਪੱਚੀ ਦੇ ਵਿੱਚ, ਉਹਦੀ ਬਿਲਡਿੰਗ ਦਾ ਸਾਈਜ਼ ਹੈ ਸਤਾਹਠ ਹਜ਼ਾਰ ਸਕੁਅਰ ਫੁੱਟ। ਹੁਣ ਇਹ ਬਿਲਡਿੰਗ ਹੈਗੀ ਹੈ ਚੌਵੀ ਹਜ਼ਾਰ ਸਕੁਅਰ ਫੁੱਟ ਔਰ ਸਾਨੂੰ ਉਮੀਦ ਹੈ ਅਸੀਂ ਬਹੁਤ ਜਲਦੀ ਉਸ ਪ੍ਰੋਜੈਕਟ ਨੂੰ ਸਿਰੇ ਚਾੜ੍ਹ ਦਿਆਂਗੇ।
ਅੱਜ ਅ, ਗੁਰਦੁਆਰਾ ਦਸ਼ਮੇਸ਼ ਦਰਬਾਰ ਵਿਖੇ ਵੀਹਵਾਂ ਸਥਾਪਨਾ ਦਿਵਸ ਮਨਾਇਆ ਗਿਆ ਬੜੀ ਧੂਮ-ਧਾਮ ਦੇ ਨਾਲ। ਅ, ਸਮੂਹ ਪੰਜਾਬੀ ਸੰਗਤਾਂ ਵੱਲੋਂ ਅ, ਸੰਗਤਾਂ ਤ- ਤ- ਬੜੀ ਧੂਮ-ਧਾਮ ਦੇ ਨਾਲ ਪਹੁੰਚੀਆਂ ਤੇ ਵੱਖਰੀ ਵੱਖਰੀ ਤਰ੍ਹਾਂ ਦੇ ਲੰਗਰ ਲਗਾਏ ਗਏ ਤੇ ਤਕਰੀਬਨ ਸੱਤਰ ਅੱਸੀ ਮੀਲ ਤੋਂ ਲੋਕ ਚੱਲ ਕੇ ਆਏ ਤੇ ਇੱਥੇ ਅ, ਗੱਡੀਆਂ ਪਾਰਕਿੰਗ ਕਰਨ ਵਾਸਤੇ ਵੀ ਜਗ੍ਹਾ ਨਹੀਂ ਸੀ, ਇੰਨੀ ਸੰਗਤ ਸੀ ਅ, ਤੇ ਸਾਡੇ ਵੱਲੋਂ ਸਭ ਦਾ ਧੰਨਵਾਦ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰਦੁਆਰਾ ਦਸ਼ਮੇਸ਼ ਦਰਬਾਰ ਨਿਊ ਜਰਸੀ ਵੀਹ ਸਾਲਾ ਸਥਾਪਨਾ ਦਿਵਸ ਅਹਿਮ ਤੌਰ ਤੇ ਬੜੀ ਹੀ ਧੂਮ-ਧਾਮ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ ਹੈ। ਪਿਛਲੇ ਇੱਕ ਹਫ਼ਤੇ ਤੋਂ ਲੈ ਕੇ ਲਗਾਤਾਰ ਸੰਗਤਾਂ ਨੇ ਪੂਰਨ ਸਹਿਯੋਗ ਦਿੱਤਾ। ਇੱਕ ਹਫ਼ਤੇ ਤੋਂ ਲਗਾਤਾਰ ਪੂਰਨ ਲੰਗਰਾਂ ਦੀ ਤਿਆਰੀ ਚੱਲਦੀ ਰਹੀ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਅੰਮ੍ਰਿਤ ਵੇਲੇ ਤੋਂ ਲੈ ਕੇ ਸ਼ਾਮ ਵੇਲੇ ਤੱਕ ਸਾਰਾ ਦਿਨ ਲੰਗਰ ਬੇਸ਼ੁਮਾਰ ਬੇਅੰਤ ਵਰਤਾਏ ਗਏ। ਸੰਗਤਾਂ ਦੇ ਸਹਿਯੋਗ ਦੇ ਨਾਲ ਸਾਰਾ ਪ੍ਰੋਗਰਾਮ ਬੜੀ ਧੂਮ-ਧਾਮ ਦੇ ਨਾਲ, ਪੂਰਨ ਸਹਿਯੋਗ ਦੇ ਨਾਲ, ਬੜੀ ਸ਼ਰਧਾ ਭਾਵਨਾ ਦੇ ਨਾਲ ਸੰਪੂਰਨ ਹੋਇਆ। ਸਤਿਗੁਰਾਂ ਨੇ ਬੜੀ ਅਪਾਰ ਬਖਸ਼ਿਸ਼ ਕਿਰਪਾ ਕੀਤੀ। ਸਾਰਾ ਹੀ ਪ੍ਰੋਗਰਾਮ ਸੰਗਤਾਂ ਅਤੇ ਪ੍ਰਬੰਧਕਾਂ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਸੰਪੂਰਨ ਮਨਾਇਆ ਗਿਆ। ਬੇਸ਼ੁਮਾਰ ਸੰਗਤਾਂ ਨੇ, ਪੰਜ ਹਜ਼ਾਰ ਤੋਂ ਲੈ ਕੇ ਛੇ ਹਜ਼ਾਰ ਤੱਕ ਸੰਗਤਾਂ ਨੇ ਆ ਕਰਕੇ ਗੁਰੂ ਚਰਨਾਂ ਦੇ ਵਿੱਚ ਨਮਸਕਾਰ ਕੀਤੀ, ਹਾਜ਼ਰ ਹਾਜ਼ਰੀਆਂ ਭਰ ਕੇ ਲਾਹਾ ਪ੍ਰਾਪਤ ਕੀਤਾ ਜੀ।
ਅੱਜ ਗੁਰਦੁਆਰਾ ਦਸ਼ਮੇਸ਼ ਦਰਬਾਰ ਕਾਰਟਰੇਟ ਵੇ ਅੱਜ ਗੁਰੂ ਘਰ ਦਾ ਵੀਹ ਈਅਰ ਐਨੀਵਰਸਰੀ ਦਾ ਪ੍ਰੋਗਰਾਮ ਜੋ ਕੀਤਾ ਗਿਆ ਸੀ, ਬਹੁਤ ਹੀ ਸ਼ਰਧਾ ਭਾਵਨਾ ਨਾਲ ਦੁਨੀਆ ਹੁੰਮ ਹੁਮਾ ਕੇ ਆਈ ਆ ਤੇ ਹਰ ਤਰ੍ਹਾਂ ਦੇ ਲੰਗਰ, ਹਰ ਤਰ੍ਹਾਂ ਦੀ ਸੇਵਾ ਪ੍ਰਵਾਨ ਹੋਈ ਇੱਥੇ ਤੇ ਬਹੁਤ ਬਹੁਤ ਸੰਗਤਾਂ ਆਈਆਂ। ਅਸੀਂ ਸਾਰੀਆਂ ਸੰਗਤਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਮੇਟੀ ਵੱਲੋਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਸੰਗਤਾਂ ਇੱਦਾਂ ਹੀ ਚੱਲ ਚੜ੍ਹਦੀ ਕਲਾ 'ਚ ਐਨੀਵਰਸਰੀ ਮਨਾਉਂਦੀ ਰਹਿਣ।
ਅੱਜ ਸਾਡੇ ਗੁਰੂ ਘਰ ਦਸ਼ਮੇਸ਼ ਦਰਬਾਰ ਦੇ ਸਥਾਪਨਾ ਦਿਵਸ ਦਾ ਵੀਹਵਾਂ ਸਾਲ ਹੈ ਤੇ ਇਹਦੇ ਪ੍ਰੋਗਰਾਮ ਬੜੀ ਧੂਮ-ਧਾਮ ਨਾਲ ਮਨਾ ਮਨਾ ਰਹੇ ਹਾਂ ਤੇ ਅੱਜ ਸਾਰੇ ਜਿੰਨੇ ਵੀ ਸੇਵਾਦਾਰ ਸੀਗੇ, ਰਲ ਮਿਲ ਕੇ ਪ੍ਰੋਗਰਾਮ ਬਾਹਰ ਪਾਰਕਿੰਗ ਲਾਟ ਦੇ ਵਿੱਚ ਵੀ ਵਧੀਆ ਢ- ਢੰਗ ਦੇ ਨਾਲ ਸੇਵਾ ਸਾਰੇ ਕਰ ਰਹੇ ਆ, ਜਿਹਦੇ ਵਿੱਚ ਕਿ ਰਸ ਦੇ ਸਟਾਲ ਲੱਗੇ ਆ, ਚਾਹ, ਸ- ਸਮੋਸੇ ਵਗੈਰਾ ਸਾਰਾ ਕੁਝ ਹੈ, ਛੋਲੇ ਭਟੂਰੇ, ਜਾਣੀ ਕਿ ਜਿਹੜੀ ਵੀ ਚੀਜ਼ ਦਾ ਨਾਲ ਉਹ ਸਾਰਾ ਕੁਝ ਵਧੀਆ ਪ੍ਰਬੰਧਕਾਂ ਨੇ ਆਯੋਜਨ ਕੀਤਾ ਹੈ ਤੇ ਸਾਰੇ ਰਲ ਮਿਲ ਕੇ ਸੇਵਾ ਨਿਭਾ ਰਹੇ ਆ ਤੇ ਬਹੁਤ ਵਧੀਆ ਲੱਗ ਰਿਹਾ ਜੀ।
ਅੱਜ ਗੁਰਦੁਆਰਾ ਦਸ਼ਮੇਸ਼ ਦਰਬਾਰ ਨਿਊ ਜਰਸੀ ਵਿਖੇ ਵੀਹਵਾਂ ਸਥਾਪਨਾ ਦਿਵਸ ਮਨਾਇਆ ਗਿਆ। ਬੜੀ ਹੁੰਮ ਹੁਮਾ ਕੇ ਸੰਗਤ ਪਹੁੰਚੀ। ਸਾਰੀ ਸੰਗਤ ਦਾ ਇੱਥੇ ਆਉਣ ਤੇ, ਦੂਰੋਂ ਨੇੜਿਓਂ ਚੱਲ ਕੇ ਸਾਰੀ ਸੰਗਤ ਜਿੰਨੀ ਵੀ ਆਈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਤਹਿ ਦਿਲੋਂ ਸ਼ੁਕਰ ਕਰਦੇ ਹਾਂ ਮਹਾਰਾਜ ਦਾ, ਜਿਨ੍ਹਾਂ ਨੇ ਅੱਜ ਦਾ ਦਿਨ ਇਹ ਸਾਡੇ ਲਈ ਬਹੁਤ ਨੇਪਰੇ ਚਾੜ੍ਹਿਆ, ਬਹੁਤ ਵਧੀਆ ਖਤਮ ਹੋਇਆ ਸਾਰਾ ਕੁਝ, ਵਧੀਆ ਪ੍ਰੋਗਰਾਮ ਹੋਇਆ।
ਇਸ ਮੌਕੇ ਭਾਈ ਹਰਦੇਵ ਸਿੰਘ ਜੀ ਹੈੱਡ ਗ੍ਰੰਥੀ ਗੁਰਦੁਆਰਾ ਦਸ਼ਮੇਸ਼ ਦਰਬਾਰ, ਭਾਈ ਰਾਏ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਵਾਲੇ, ਭਾਈ ਰਣਧੀਰ ਸਿੰਘ ਜੀ ਸਾਬਕਾ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਵਾਲੇ, ਭਾਈ ਮਨਜੀਤ ਸਿੰਘ ਜੀ ਬੰਬੇ ਵਾਲੇ, ਭਾਈ ਹਰਜਿੰਦਰ ਸਿੰਘ ਜੀ ਰਾਗੀ ਗੁਰਦੁਆਰਾ ਦਸ਼ਮੇਸ਼ ਦਰਬਾਰ ਅਤੇ ਢਾਡੀ ਮੋਹਨ ਸਿੰਘ ਬਡਾਣਾ ਦੇ ਵੱਲੋਂ ਵੀ ਸੰਗਤਾਂ ਨੂੰ ਇਲਾਹੀ ਬਾਣੀ ਨਾਲ ਜੋੜਿਆ ਗਿਆ। ਇਸ ਸਮਾਗਮ ਦੇ ਵਿੱਚ ਜਿੱਥੇ ਵੱਖ-ਵੱਖ ਤਰ੍ਹਾਂ ਦੀਆਂ ਫੂਡ ਸਟਾਲਸ ਲਗਾਈਆਂ ਗਈਆਂ, ਕੀਰਤਨ ਕੀਤਾ ਗਿਆ, ਗੁਰੂ ਘਰ ਦੇ ਅੰਦਰ ਅਤੇ ਬਾਹਰ ਲੰਗਰ ਲਗਾਏ ਗਏ, ਉੱਥੇ ਹੀ ਇੱਕ ਖਾਸ ਸੁਨੇਹਾ ਵੀ ਕੌਮ ਨੂੰ ਭੇਜਿਆ ਗਿਆ। ਜ਼ਿਕਰ ਖਾਸ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਨਵੀਂ ਇਮਾਰਤ ਦੀ ਉਸਾਰੀ ਚੱਲ ਰਹੀ ਹੈ, ਜਿਸ ਵਾਸਤੇ ਗੁਰਦੁਆਰੇ ਦੀ ਮੈਨੇਜਮੈਂਟ ਦੇ ਵੱਲੋਂ ਡੋਨੇਸ਼ਨ ਵੀ ਇਕੱਠੀ ਕੀਤੀ ਜਾ ਰਹੀ ਹੈ ਅਤੇ ਆਈਆਂ ਹੋਈਆਂ ਸੰਗਤਾਂ ਨੇ ਇਸ ਇਮਾਰਤ ਦੀ ਡੋਨੇਸ਼ਨ ਵਿੱਚ ਆਪਣਾ ਭਰਪੂਰ ਯੋਗਦਾਨ ਪਾਇਆ। ਨਿਊ ਜਰਸੀ ਦੇ ਕਾਰਟਰੇਟ ਪਾਰਕ ਵਿਖੇ ਵੀਹਵਾਂ ਸਾਲਾਨਾ ਕਲਾਸਿਕ ਕਾਰ ਸ਼ੋਅ ਕਰਵਾਇਆ ਗਿਆ ਅਤੇ ਬੜੇ ਹੀ ਉਤਸ਼ਾਹ ਦੇ ਨਾਲ ਕਰਵਾਏ ਗਏ ਇਸ ਕਲਾਸਿਕ ਕਾਰ ਸ਼ੋਅ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਨੌਜਵਾਨ ਵੰਨ ਸੁਵੰਨੀਆਂ ਗੱਡੀਆਂ ਲੈ ਕੇ ਪਹੁੰਚੇ ਹੋਏ ਸਨ ਅਤੇ ਇਸ ਦੀ ਐਂਟਰੀ ਵੀ ਮੁਫਤ ਸੀ। ਇਸ ਸ਼ੋਅ ਤੋਂ ਹੋਣ ਵਾਲਾ ਸਾਰਾ ਪੈਸਾ ਚੈਰਿਟੀ ਦੇ ਵਿੱਚ ਦੇ ਦਿੱਤਾ ਗਿਆ। ਮੇਅਰਸ ਚੈਰਿਟੀ ਟਰਸਟ ਫੰਡ ਦੇ ਵੱਲੋਂ ਵੀਹਵਾਂ ਸਾਲਾਨਾ ਕਾਰ ਸ਼ੋਅ ਕਰਵਾਇਆ ਗਿਆ। ਬੀਤੇ ਦਿਨ ਨਿਊ ਜਰਸੀ ਦੇ ਕਾਰਟਰੇਟ ਪਾਰਕ ਵਿਖੇ ਇਹ ਵੀਹਵਾਂ ਸਾਲਾਨਾ ਸ਼ੋਅ ਬੜੇ ਹੀ ਉਤਸ਼ਾਹ ਦੇ ਨਾਲ ਕਰਵਾਇਆ ਗਿਆ, ਜਿੱਥੇ ਹਰ ਕਲਾਸ ਦੀਆਂ ਕਾਰਸ ਦਾ ਵੀ welcome ਕੀਤਾ ਗਿਆ। ਬਾਈ ਸਤੰਬਰ ਨੂੰ ਕਾਰਟਰੇਟ ਪਾਰਕ ਵਿਖੇ ਹੋਏ ਇਸ ਸਾਲਾਨਾ ਕਲਾਸਿਕ ਕਾਰ ਸ਼ੋਅ ਦੇ ਵਿੱਚ ਐਂਟਰੀ ਮੁਫਤ ਸੀ ਅਤੇ ਵੀਹਵੇਂ ਸਾਲਾਨਾ ਕਾਰ ਸ਼ੋਅ ਲਈ ਐਂਟਰੀ ਫੀਸ ਦਾ ਮੇਅਰਸ ਚਿਲਡਰਨਸ ਚੈਰਿਟੀ ਟਰਸਟ ਨੂੰ ਵੀ ਫਾਇਦਾ ਹੋਇਆ। ਸਵੇਰੇ ਅੱਠ ਵਜੇ ਤੋਂ ਦੁਪਹਿਰ ਦੋ ਵਜੇ ਤੱਕ ਭਾਗੀਦਾਰਾਂ ਨੇ ਸ਼ਾਨਦਾਰ ਕਾਰਾਂ ਨੂੰ ਮੇਅਰ ਟਰਾਫੀ ਸਣੇ ਕਈ ਹੋਰ ਟਰਾਫੀਆਂ ਵਾਸਤੇ ਮੁਕਾਬਲਾ ਕਰਵਾਉਣ ਵਾਸਤੇ ਐਂਟਰੀ ਦਵਾਈ। ਕਾਰਨੀਵਲ ਅਤੇ ਕਾਰ ਸ਼ੋਅ ਦੋਵਾਂ ਨੇ ਮੇਅਰ ਦੇ ਚਿਲਡਰਨਸ ਚੈਰਿਟੀ ਟਰਸਟ ਵਾਸਤੇ ਫੰਡ ਇਕੱਠਾ ਕੀਤਾ। ਜ਼ਿਕਰ ਖਾਸ ਹੈ ਕਿ ਇੱਥੇ ਵੰਨ ਸੁਵੰਨੀਆਂ ਕਾਰਾਂ ਲੋਕ ਲੈ ਕੇ ਆਏ ਸੀ ਅਤੇ ਇਹਨਾਂ ਹੀ ਕਾਰਾਂ ਦੇ ਦਰਮਿਆਨ ਵੱਖ-ਵੱਖ ਤਰ੍ਹਾਂ ਦੇ ਮੁਕਾਬਲੇ ਹੋਏ ਤੇ ਫਿਰ ਜਿੱਤਣ ਵਾਲਿਆਂ ਨੂੰ ਸ਼ਾਨਦਾਰ ਟਰਾਫੀ ਦੇ ਕੇ ਸਨਮਾਨਿਤ ਕੀਤਾ ਗਿਆ। ਇਹ ਵੀ ਦੱਸ ਦਈਏ ਕਿ ਦੋ ਹਜ਼ਾਰ ਤਿੰਨ ਵਿੱਚ ਆਪਣੇ ਪਹਿਲੇ ਕਾਰਜਕਾਲ ਦੀ ਸ਼ੁਰੂਆਤ ਵਿੱਚ ਕਾਰਟਰੇਟ ਦੇ ਮੇਅਰ ਡੈਨ ਰੀਮਨ ਨੇ ਮੰਨਿਆ ਕਿ ਕਾਰਟਰੇਟ ਦੇ ਨੌਜਵਾਨ ਨਿਵਾਸੀਆਂ ਕੋਲ ਅਕਸਰ ਆਪਣੇ ਟੀਚਿਆਂ ਨੂੰ ਪ੍ਰਾਪਤ ਕਰਨ ਲਈ ਲੋੜੀਂਦੇ ਵਿੱਤ ਦੀ ਘਾਟ ਹੁੰਦੀ ਹੈ। ਮੇਅਰਜ਼ ਚੈਰਿਟੀ ਟਰਸਟ ਨੂੰ ਸਿੱਖਿਆ, ਸਿਹਤ, ਐਥਲੈਟਿਕਸ, ਕਲਾ ਅਤੇ ਸੱਭਿਆਚਾਰ ਵਿੱਚ ਨੌਜਵਾਨਾਂ ਦੀ ਸਹਾਇਤਾ ਵਾਸਤੇ ਬਣਾਇਆ ਗਿਆ ਸੀ ਅਤੇ ਉਦੋਂ ਤੋਂ ਹੀ ਲਗਾਤਾਰ ਹਰ ਸਾਲ ਇਹ ਕਾਰ ਸ਼ੋਅ ਕਰਵਾਇਆ ਜਾਂਦਾ ਹੈ। ਅੱਜ ਦੇ Canada News bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਹੈਡਲਾਈਨਸ ਤੇ। ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਵੱਧਦੀ ਗਿਣਤੀ ਤੇ ਬੋਲੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ, ਕਿਹਾ ਪਨਾਹ ਦਾ ਦਾਅਵਾ ਕਰਨ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ 'ਚ ਚਿੰਤਾਜਨਕ ਰੁਝਾਨ।
Ontario, Manitoba, Saskatchewan ਤੇ ਪ੍ਰਿੰਸ ਐਡਵਰਡ ਆਈਲੈਂਡ ਕਰ ਰਹੇ ਨਵੀਆਂ ਘੱਟੋ-ਘੱਟ ਉਜਰਤਾਂ ਦੇ ਵਿੱਚ ਵਾਧਾ, ਇੱਕ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਲਾਗੂ ਹੋਵੇਗਾ ਵਾਧਾ। ਨਿਊ ਜਰਸੀ 'ਚ ਸਥਿਤ ਗੁਰਦੁਆਰਾ ਦਸ਼ਮੇਸ਼ ਦਰਬਾਰ ਦਾ ਵੀਹਵਾਂ ਸਥਾਪਨਾ ਦਿਵਸ ਮਨਾਇਆ ਗਿਆ। ਸੰਗਤਾਂ ਨੇ ਹੁੰਮ ਹੁਮਾ ਕੇ ਗੁਰਦੁਆਰਾ ਸਾਹਿਬ ਟੇਕਿਆ ਮੱਥਾ। ਕਾਰਟਰੇਟ ਪਾਰਕ 'ਚ ਹੋਇਆ ਵੀਹਵਾਂ ਸਾਲਾਨਾ ਕਲਾਸਿਕ ਕਾਰ ਸ਼ੋਅ, ਵੰਨੋ ਵੰਨੀ ਦੀਆਂ ਕਾਰਾਂ ਦੇ ਵਿੱਚ ਹੋਇਆ ਮੁਕਾਬਲਾ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।